ਹਾਂਜੀ, ਜਿੱਥੋਂ ਤੱਕ ਆਪਾਂ ਗੱਲ ਕਰੀਏ ਐਮਸੀਬੀਆਂ ਬਾਰੇ ਵੀ ਸਾਨੂੰ ਬਿਜਲੀ ਦੇ ਰਿਗਾਰਡਿੰਗ MCB ਕਿਹੜੇ ਬੇਸ 'ਤੇ ਕਿਵੇਂ ਵਰਤਣੇ ਚਾਹੀਦੇ ਆ। ਫਰਜ਼ ਕਰੋ ਕਿ ਆਪਾਂ ਘਰੇਲੂ ਘਰ ਵਾਸਤੇ ਆਪਾਂ ਬਿਜਲੀ ਫਿਟਿੰਗ ਦਾ ਕੰਮ ਕਰਦੇ ਹਾਂ ਅਤੇ ਆਪਾਂ ਨੂੰ ਬਿਜਲੀ ਦਾ ਕੰਮ ਕਰਨ ਵਾਸਤੇ ਜ਼ਿਆਦਾਤਰ ਕੀ ਕਰਦੇ ਹਾਂ ਆਪਾਂ, ਕਦੀ ਕੋਈ MCB ਚੱਕ ਕੇ ਲਗਾ ਦਿੰਦੇ ਹਾਂ, ਕਦੀ ਕੋਈ MCB ਚੱਕ ਕੇ ਲਗਾ ਦਿੰਦੇ ਹਾਂ, ਪਰ ਇੱਦਾਂ ਦਾ ਨਹੀਂ ਹੋਣਾ ਚਾਹੀਦਾ। ਕਾਰਨ ਪਤਾ ਕੀ ਹੁੰਦਾ ਵੀ ਜਦੋਂ ਅਸਲ ਵਿੱਚ ਇਹ ਗੱਲ ਇਹ ਹੁੰਦੀ ਆ ਵੀ ਜੋ ਵੀ MCB ਹੁੰਦੀ ਆ, ਉਹਦੇ ਮੁਤਾਬਿਕ ਹੀ ਲਾਉਣੀ ਚਾਹੀਦੀ ਆਪਾਂ ਨੂੰ। ਜ਼ਿਆਦਾਤਰ ਤਾਂ ਆਪਾਂ ਨੂੰ ਜਿਹੜੇ MCB ਲਾਉਣੇ ਆ, ਉਹ ਬੀ ਕੈਟਾਗਰੀ ਦੇ ਲਾਉਣੇ ਚਾਹੀਦੇ ਆ, ਠੀਕ ਆ ਜੀ, ਕਿਉਂਕਿ ਇਹ ਵੀ ਜ਼ਰੂਰੀ ਆ। ਕਈ ਵਾਰ ਇਹ ਹੁੰਦਾ ਵੀ ਆਪਾਂ ਉੱਥੇ ਸੀ ਕੈਟਾਗਰੀ ਦੇ MCB ਲਾ ਦਿੰਦੇ ਹਾਂ, ਪਰ ਇੱਦਾਂ ਦਾ ਨਹੀਂ ਹੋਣਾ ਚਾਹੀਦਾ, ਕਿਉਂਕਿ ਘਰੇਲੂ ਕੰਮ ਵਾਸਤੇ ਹਮੇਸ਼ਾ ਹੀ ਬੀ ਕੈਟਾਗਰੀ ਵਾਲੇ ਜਿਹੜੇ MCB ਹੁੰਦੇ, ਉਹ ਹੀ ਆਪਾਂ ਨੂੰ ਯੂਜ਼ ਕਰਾਉਣੇ ਚਾਹੀਦੇ ਆ, ਠੀਕ ਆ ਜੀ। ਅਤੇ ਜਿਹੜੇ ਸੀ ਕੈਟਾਗਰੀ ਦੇ ਹੁੰਦੇ ਆ, ਉਹ ਬਾਹਰਲੇ ਉਪਕਰਨ, ਜਿਵੇਂ ਮੰਨ ਕੇ ਚਲੋ ਮੋਟਰ ਵਗੈਰਾ ਹੋ ਗਈ, ਹੈ ਨਾ, ਅਤੇ ਉਹਦੇ ਵਾਸਤੇ ਆਪਾਂ ਸੀ ਕੈਟਾਗਰੀ ਦੇ MCB ਵਰਤ ਸਕਦੇ ਹਾਂ। ਜੇ ਫਰਜ਼ ਕਰੋ ਵੀ ਜ਼ਿਆਦਾ ਹੀ ਜ਼ਰੂਰੀ ਹੈ ਵੀ ਆਪਾਂ MCB ਲਾਉਣੇ ਆ, ਹੈ ਨਾ, ਮੋਟਰ ਵਾਸਤੇ ਜਾਂ ਸਿੰਗਲ ਫੇਸ ਮੋਟਰ ਵਾਸਤੇ ਆਪਾਂ MCB ਲਾਉਂਦੇ ਹਾਂ, ਹੈ ਨਾ, ਉਹ ਕਮ ਸੇ ਕਮ ਆਪਾਂ ਸੀ ਕੈਟਾਗਰੀ ਦੇ ਸਿੰਗਲ ਫੇਸ ਮੋਟਰ ਵਾਸਤੇ ਆਪਾਂ ਲਾ ਸਕਦੇ ਹਾਂ। ਜੇ ਜਿੱਥੋਂ ਤੱਕ ਆਪਾਂ AC ਦੀ ਗੱਲ ਕਰੀਏ, AC ਵਾਸਤੇ ਆਪਾਂ MCB ਲਾਉਣੇ ਆ, ਹੈ ਨਾ, ਚਲੋ ਉੱਥੇ ਹੀ ਫਰਜ਼ ਕਰੋ ਵੀ ਆਪਾਂ ਸੀ ਕੈਟਾਗਰੀ ਦੇ ਜਿਹਨੂੰ ਉੱਥੇ ਸੀ ਕੈਟਾਗਰੀ ਦੇ ਆਪਾਂ ਲਾ ਸਕਦੇ ਹਾਂ MCB, ਜਿੱਥੇ ਕਿ ਫਰਜ਼ ਕਰੋ ਵੀ ਆਪਾਂ ਨੂੰ ਪਤਾ ਹੈਗਾ ਵੀ ਇਹ ਜਿਹੜਾ AC ਹੈਗਾ ਵੀ ਉਹ ਜਿਹੜਾ AC ਆ ਕਪੈਸਿਟਰ ਦੇ ਇੰਟਰ ਦੇ ਵਿੱਚ ਚੱਲਦਾ ਹੈ, ਕਪੈਸਿਟਰ ਦੇ ਨਾਲ ਸਟਾਰਟਿੰਗ ਦੇ ਨਾਲ ਚੱਲਦਾ ਹੈ, ਠੀਕ ਆ ਜੀ, ਉੱਥੇ ਆਪਾਂ ਉਹ MCB ਸੀ ਕੈਟਾਗਰੀ ਦੀ ਲਾ ਸਕਦੇ ਹਾਂ, ਠੀਕ ਹੈ। ਅਤੇ ਕਮ ਸੇ ਕਮ ਜਿਹੜੇ MCB ਲਾਉਣੇ ਆ, ਉਹਨਾਂ ਦਾ ਜਿਹੜਾ ਲੋਡ ਹੁੰਦਾ ਨਾ, ਘੱਟੋ ਘੱਟ ਏਸੀਆਂ ਦੇ ਰਿਗਾਰਡਿੰਗ, ਏਸੀਆਂ ਦੇ ਜੋ ਵੀ ਆਪਾਂ ਏਸੀ ਨੂੰ ਆਪਾਂ ਜੋ ਜਿਵੇਂ ਕਿਸੇ ਵੀ ਬੇਸ 'ਤੇ ਟਨ ਦੇ, 1.5 ਟਨ ਦੇ ਹਿਸਾਬ ਦੇ ਨਾਲ ਮੁਤਾਬਕ ਆਪਾਂ ਲਾਉਂਦੇ ਹਾਂ MCB, ਅਤੇ ਆਪਾਂ ਨੂੰ ਉਹਦੇ ਬੇਸ 'ਤੇ ਹੀ ਲਾਉਣਾ ਚਾਹੀਦਾ ਵੀ ਘੱਟੋ ਘੱਟ ਜਿਹੜਾ AC ਦਾ ਲੋਡ ਹੋਵੇ, ਲੋਡ MCB 'ਤੇ 30-40% ਪੈਣਾ ਚਾਹੀਦਾ ਲੋਡ। ਇਹ ਨਾ ਹੋਵੇ ਕਿ ਆਪਾਂ ਜਿੱਥੇ AC ਆਪਾਂ 32 ਦਾ ਲਾ ਤਾ, ਉੱਥੇ ਵੱਡਾ MCB ਲਾ ਦਿੰਦੇ ਹਾਂ, ਹੈ ਨਾ, ਜਾਂ ਉਹ ਉੱਥੇ ਰਿਕਾਰਡਿੰਗ ਲਾਉਣਾ ਚਾਹੀਦਾ ਆਪਾਂ ਨੂੰ MCB। ਅਤੇ ਮੋਟਰ ਦਾ ਵੀ ਐਵੇਂ ਆ, ਜਿਵੇਂ ਮੰਨ ਕੇ ਚਲੋ ਵੀ ਸੀ ਕੈਟਾਗਰੀ ਦੇ ਵਿੱਚ ਆਪਾਂ MCB ਲਾਉਂਦੇ ਹਾਂ, ਹੈ ਨਾ, ਅਤੇ ਉਹ ਉਹਦੇ 'ਤੇ ਵੀ 30 ਤੋਂ 40% ਯਾਨੀ ਕਿ ਐਮਸੀਬੀ 'ਤੇ ਲੋਡ ਚਾਹੀਦਾ। ਕਾਰਨ ਇਸੇ ਕਰਕੇ ਕਿ ਉਹ ਟ੍ਰਿਪ ਹੋ ਜਾਵੇ। ਧੰਨਵਾਦ।